ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਚੈਨਲ ਤੇ। ਜਿੱਦਾਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਆਵਾਂਗੀ, ਜਿਹੜੀਆਂ ਤੁਹਾਡੇ ਲਈ ਹੈਲਪਫੁਲ ਹੋਣ। ਤੁਸੀਂ ਵੀ ਆਪਣੇ suit ਰੈਡੀ ਕਰੋ, ਡਿਜ਼ਾਈਨ ਕਰੋ ਤੇ ਤੁਹਾਨੂੰ ਉਹਦੇ ਲਈ ਕੁਝ ਆਈਡੀਆਜ਼ ਹੋ ਜਾਣ। ਉਸ ਲਈ ਮੈਂ ਤੁਹਾਨੂੰ ਅੱਜ ਦੇਖੋ ਇਹ ਸੂਟਸ ਦੇ ਇਹਨੂੰ ਕਿੱਦਾਂ ਸਟਿਚ ਕਰਨਾ ਹੈ ਸਾਰਾ, ਇਹਦੇ ਮੂਰੀ ਵਰਕ, ਦੁਪੱਟਾ ਡਿਜ਼ਾਈਨ ਸਾਰਾ ਦਿਖਾਵਾਂਗੀ ਔਰ ਇਹ ਪਲੇਨ ਸੂਟ ਨੂੰ ਤੁਸੀਂ ਕਿੱਦਾਂ ਡਿਜ਼ਾਈਨ ਕਰ ਸਕਦੇ ਹੋ ਇਹ। ਔਰ ਥਰਡ ਸੂਟ ਮੈਂ ਤੁਹਾਨੂੰ ਦਿਖਾਵਾਂਗੀ, ਤੁਸੀਂ ਪਲੇਨ ਸੂਟ ਨੂੰ ਕਿੱਦਾਂ ਉਹਦੇ ਨਾਲ ਵਰਕ ਕਰਵਾ ਕੇ ਕਿੱਦਾਂ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਫਸਟ ਮੈਂ ਤੁਹਾਨੂੰ ਇਹ ਸੂਟ ਦਿਖਾਉਂਦੀ ਹਾਂ। ਇਹ ਪਿੰਕ ਕਲਰ ਦਾ ਸੂਟ ਹੈ, ਵੀਡੀਓ ਦੇ ਵਿੱਚ ਇਹਦਾ ਕਲਰ ਰੈੱਡ ਆ ਰਿਹਾ। ਇਹ ਪਿੰਕ ਕਲਰ ਦਾ ਸੂਟ ਹੈ। ਇਹ ਕਸਟਮਰ ਦੀ ਡਿਮਾਂਡ ਸੀਗੀ ਕਿ ਅਸੀਂ ਤੁਹਾਨੂੰ ਪਲੇਨ ਸੂਟ ਰੈਡੀ ਕਰਕੇ ਦਈਏ, ਬਟ ਥੋੜਾ ਸਰਦਾਰੀ ਹੋਵੇ, ਬਟ ਪਾਇਆ ਬਹੁਤ ਸੋਹਣਾ ਲੱਗੇ, ਸਿੰਪਲ ਜਿਹਾ ਸੋਬਰ ਜਿਹਾ ਸੂਟ ਉਹਨਾਂ ਨੂੰ ਚਾਹੀਦਾ ਸੀ, ਜਿਹਦੇ ਲਈ ਆਪਾਂ ਫੈਂਡੀ ਸਿਲਕ ਦਾ ਕੱਪੜਾ ਲਿੱਤਾ ਹੈ। ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਟ੍ਰੈਂਡ ਦੇ ਵਿੱਚ ਹੈ। ਫੈਂਡੀ ਸਿਲਕ ਦਾ ਕੱਪੜਾ ਲਿੱਤਾ, ਸਿੰਪਲ ਇਹਦੇ ਉੱਪਰ ਆਪਾਂ ਵਰਕ ਕਰਵਾਇਆ, ਪਰ ਕੀ ਮੈਂ ਡਿਫਰੈਂਟ ਕੀਤਾ ਉਹ ਮੈਂ ਤੁਹਾਨੂੰ ਦੱਸਦੀ ਹਾਂ, ਜਿਹਦੇ ਨਾਲ ਤੁਸੀਂ ਆਪਣੇ ਸੂਟ ਨੂੰ ਡਿਫਰੈਂਟ ਜਿਹੀ ਲੁੱਕ ਦੇ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਸੂਟ ਦੇਖ ਸਕਦੇ ਹੋ, ਇਹਦੇ ਉੱਪਰ ਆਪਾਂ ਆਰੀ ਵਰਕ ਦਾ, ਮਸ਼ੀਨ ਔਰ ਆਰੀ ਮਿਕਸ ਆਪਾਂ ਵਰਕ ਕਰਵਾਇਆ। ਦੇਖੋ, ਕਲਰ ਪ੍ਰੋਪਰ ਨਹੀਂ ਆ ਰਿਹਾ। ਹਾਂ, ਇਹ ਆਪਾਂ ਮਿਕਸ ਵਰਕ ਕਰਵਾਇਆ ਮਸ਼ੀਨ ਔਰ ਆਰੀ ਵਰਕ ਦਾ, ਠੀਕ ਹੈ। ਇਹਦੇ ਵਿੱਚ ਆਪਾਂ ਡਿਫਰੈਂਟ ਕੀ ਕੀਤਾ, ਇਹਦੇ ਵਿੱਚ ਵਰਕ ਸੀਗਾ ਪਰਪਲ ਸ਼ੇਡ ਦਾ, ਇਹਦੇ ਵਿੱਚ ਪਰਪਲ ਸ਼ੇਡ ਦਾ ਵਰਕ ਸੀ, ਪਰ ਕਲਰ ਆ ਰਿਹਾ, ਮੈਂ ਡਾਇਰੈਕਸ਼ਨ ਚੇਂਜ ਕੀਤੀ ਹੈ। ਦੇਖੋ ਤੁਸੀਂ ਸੂਟ, ਪਹਿਲੇ ਤੁਸੀਂ ਸੂਟ ਦੇਖੋ। ਇਹਦੀ ਮੂਰੀ ਦੇ ਉੱਪਰ ਆਪਾਂ ਸਲਵਾਰ ਬਾਜੂ ਦੀ ਮੂਰੀ ਦੇ ਉੱਪਰ ਵਰਕ ਕੀਤਾ, ਦੇਖ ਸਕਦੇ ਹੋ ਤੁਸੀਂ। ਪ੍ਰੋਪਰ ਇਹੀ ਸ਼ਰਟ ਦਾ ਵਰਕ ਹੈ, ਇਹੀ ਸੂਟ ਦਾ ਵਰਕ ਕਲਰ ਹੈ ਜੋ ਆ ਰਿਹਾ ਵੀਡੀਓ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਥੋੜਾ ਲਾਈਟਿੰਗ ਪ੍ਰੋਬਲਮ ਹੋਣ ਕਰਕੇ ਥੋੜਾ ਬਲਰ ਆ ਰਹੀ ਹੈ ਵੀਡੀਓ। ਇਹਦੇ ਵਿੱਚ ਮੈਂ ਕੀ ਡਿਫਰੈਂਟ ਕੀਤਾ, ਇਹਦੇ ਉੱਪਰ ਨਾ ਸ਼ਰਟ ਦੇ ਉੱਪਰ ਦੇਖੋ ਵਰਕ ਸੀਗਾ, ਵਰਕ ਸੀ ਨਾ ਇੱਕ ਪਰਪਲ ਔਰ ਇੱਕ ਗ੍ਰੀਨ ਕਲਰ ਦਾ, ਹਨਾ। ਆਪਾਂ ਕੀ ਕਰਦੇ ਹਾਂ ਜੀ, ਲੈਸ ਦੇ ਦਿਓ, ਮਲਟੀ ਦੇ ਦਿਓ, ਦੇ ਦਿਓ, ਦੇ ਦਿਓ। ਮੈਂ ਨਾ ਸਿੰਪਲ 5 ਰੁਪਏ ਮੀਟਰ ਵਾਲੀ ਲੈਸ ਲੈ ਕੇ ਮੈਂ ਡਬਲ ਲੇਸਿੰਗ ਕਰ ਦਿੱਤੀ ਹੈ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਡਬਲ ਲੇਸਿੰਗ ਕਰ ਦਿੱਤੀ ਹੈ। ਦੇਖੋ, ਇਹੀ ਸੇਮ ਚੀਜ਼ ਮੈਂਨੇ ਸਲਵਾਰ ਦੀ ਮੂਰੀ ਦੇ ਉੱਪਰ ਕੀਤੀ ਹੈ। ਪਰਪਲ ਨੂੰ ਨੀਚੇ ਦੱਬ ਕੇ, ਪਰਪਲ ਥੋੜਾ ਵੱਡੇ ਤੁਸੀਂ ਲੈ ਲੈਣੀ ਹੈ ਔਰ ਗ੍ਰੀਨ ਇੱਕ ਤੁਸੀਂ ਛੋਟੀ ਲੈ ਲੈਣੀ ਹੈ। ਦੋਨੋਂ ਮਿਕਸ ਕਰਕੇ ਤੁਸੀਂ ਗੁੰਮ ਲੈਸ ਵਾਂਗੂ ਲਗਾ ਲੈਣੀ ਹੈ ਸਾਈਡਾਂ ਤੇ ਪਾਈਪਿੰਗ। ਵੀਡੀਓ ਕਿੱਦਾਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਕਮੈਂਟ ਕਰਕੇ, ਤੁਹਾਡੇ ਲਈ ਹੈਲਪਫੁਲ ਹੈ ਜਾਂ ਨਹੀਂ। ਤੇ ਇਹਦੇ ਦੁਪੱਟੇ ਨੂੰ ਆਪਾਂ ਕਿਵੇਂ ਡਿਜ਼ਾਈਨ ਕਰਾਂਗੇ, ਦੁਪੱਟੇ ਨੂੰ ਕਿਵੇਂ ਰੈਡੀ ਕਰਾਂਗੇ, ਉਸ ਚੀਜ਼ ਦਾ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀ ਕਿ ਤੁਹਾਡੇ ਲਈ ਹੈਲਪਫੁਲ ਹੋਏਗੀ। ਇਹ ਚੀਜ਼ ਮੈਨੂੰ ਜ਼ਰੂਰ ਦੱਸਿਓ, ਤੁਹਾਨੂੰ ਫਸਟ ਟਾਈਮ ਪਤਾ ਲੱਗੇ ਕਿ ਆਪਾਂ ਡਬਲ ਲੇਸ ਐਦਾਂ ਵੀ ਲਗਾ ਸਕਦੇ ਹਾਂ। ਔਰ ਜਿੱਦਾਂ ਇਹਦੇ ਉੱਪਰ ਵਰਕ ਸੀ ਪਰਪਲ, ਇਹਦੇ ਉੱਪਰ ਕਿਨਾਰੀ ਤੇ ਵਰਕ ਸੀ, ਉਹੀ ਚੀਜ਼ ਆਪਾਂ ਦੁਪੱਟੇ ਤੇ ਕੀਤੀ, ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਮੈਂ ਸ਼ਿਫੂਨ ਦਾ ਦੁਪੱਟਾ ਲਿੱਤਾ ਬੂਟੀਆਂ ਵਾਲਾ, ਬੜਾ ਹੀ ਸੋਹਣਾ ਪਿਆਰਾ ਜਿਹਾ ਸੈਲਫ ਦਾ ਦੁਪੱਟਾ ਇਹ, ਦੇਖ ਸਕਦੇ ਹੋ ਤੁਸੀਂ, ਸੈਲਫ ਦਾ ਸੇਮ ਕਲਰ ਹੈ, ਇਹ ਡਬਲ ਸ਼ੇਡ ਦਾ ਦੁਪੱਟਾ ਹੈ, ਡਬਲ ਸ਼ੇਡ ਦਾ ਹੀ suit ਹੈ। ਔਰ ਇਹਦੇ ਉੱਪਰ ਮੈਂ ਕੀ ਕੀਤਾ, ਪਰਪਲ ਸਾਰੀ ਕਿਨਾਰੀਆਂ ਤੇ ਪਰਪਲ ਲੇਸ ਲਾ ਦਿੱਤੀ ਹੈ ਔਰ ਸੈਂਟਰ ਦੇ ਵਿੱਚ ਮੈਂਨੇ ਗ੍ਰੀਨ ਦਾ ਇੱਕ ਬਾਕਸ ਬਣਾ ਦਿੱਤਾ, ਦੇਖ ਸਕਦੇ ਹੋ ਤੁਸੀਂ, ਦੋਨੋਂ ਕੋਰਨਰ ਤੇ ਸੇਮ ਐਵੇਂ ਹੀ ਕੀਤਾ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਤੁਹਾਡੇ ਲਈ ਹੈਲਪਫੁਲ ਹੈ ਜਾਂ ਨਹੀਂ, ਜ਼ਰੂਰ ਦੱਸਿਓ। ਔਰ ਇਹ ਖੁੱਲਾ ਡੁੱਲਾ 2.5 ਮੀਟਰ ਦਾ ਤੁਹਾਨੂੰ ਸਾਡੇ ਤੋਂ ਦੁਪੱਟਾ ਮਿਲੇਗਾ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਐਨ ਬੜਾ ਹੀ ਪਿਆਰਾ ਜਿਹਾ ਸਰਦਾਰੀ suit ਤੁਹਾਡਾ ਹੋਏਗਾ। ਵੇਖ ਸਕਦੇ ਹੋ ਤੁਸੀਂ suit ਦੀ ਲੁੱਕ ਬਹੁਤ ਹੀ ਪਿਆਰੀ ਆਂਦੀ ਹੈ ਐਵੇਂ। ਇੱਕ ਤਾਂ ਇਸ ਤਰ੍ਹਾਂ ਸਿੰਪਲ ਗਰਲਿਸ਼ ਲੁੱਕ ਦਾ suit ਬਣ ਜਾਂਦਾ। ਤੁਹਾਨੂੰ suit ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ, ਤੁਹਾਡੇ ਲਈ ਇਹ ਵੀਡੀਓ ਹੈਲਪਫੁਲ ਹੋਈ ਹੈ ਜਾਂ ਨਹੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਮਿਲਦੇ ਆ ਕੱਲ ਨਵੀਂ ਵੀਡੀਓ ਤੇ। ਤੁਹਾਨੂੰ ਪਤਾ ਹੈ ਸ਼ੋਰਟ ਹੈ, ਸਿਰਫ 3 ਮਿੰਟ ਦੀ ਅਪਲੋਡ ਹੋਏਗੀ, ਇਹ ਵੀਡੀਓ ਲੰਬੀ ਹੋ ਰਹੀ ਹੈ, ਸੈਕਿੰਡ ਵੀ ਪਾਰਟ।